ਭਰਾ ਜੀ।
ਕਿਹੜੇ ਵਿਸ਼ੇ ਤੇ ਇਕੱਠੇ ਹੋਏ ਆ ਜੀ ਇੱਥੇ?
ਅੱਜ ਹੀ ਸਰਦਾਰ ਲਾਲਜੀਤ ਭੁੱਲਰ ਐਮਪੀ ਦੀ ਜਿਹੜੀ ਟਿਕਟ ਮਿਲੀ ਉਹਨਾਂ ਨੂੰ ਜੀ, ਉਹਦੇ ਹੱਕ ਦੇ ਵਿੱਚ ਡੋਰ ਟੂ ਡੋਰ ਕਰਨਾ। ਸਾਰੀ ਸੰਗਤ ਜਿਹੜੀ ਆ, ਆਮ ਪਾਰਟੀ ਜਿਹੜੀ ਹੈ, ਜਿੰਨੇ ਵੀ ਵਰਕਰ ਆ, ਸੀਨੀਅਰ ਵਰਕਰ ਸਾਰੇ ਜਿੰਨੇ ਜੀ ਸਾਡੇ ਵੀਰ ਜਿੰਨੇ ਆਏ ਆ, ਧੰਨਵਾਦ ਕਰਦੇ ਆ। ਅੱਜ ਅਸੀਂ ਡੋਰ ਟੂ ਡੋਰ ਕਰਨ ਵਾਸਤੇ ਚੱਲੇ ਆ ਜੀ।
ਕਿਹਦੇ ਗ੍ਰਹਿ ਵਿਖੇ ਜਿਹੜੀ ਆਪਾਂ ਸ਼ੁਰੂਆਤ ਕੀਤੀ ਹੈ ਜੀ?
ਇਹ ਜੀ ਰਾਣਾ ਸ਼ਾਹ, ਜਿਹਨੂੰ ਰਣਜੀਤ ਸਿੰਘ ਉਤਰਾ ਆਖੀਦਾ ਜੀ, ਉਹਨਾਂ ਦੇ ਗ੍ਰਹਿ ਵਿਖੇ ਅੱਜ ਜਿਹੜੇ ਇਕੱਠੇ ਹੋਏ ਆ। ਅੱਜ ਇੱਥੋਂ ਚੱਲੇ ਆ, ਜਿਵੇਂ ਜਿਵੇਂ ਅਗਲੇ ਪਾਸੇ ਜਾਵਾਂਗੇ, ਜਿਹਦਾ ਘਰ ਆਇਆ ਕਰੂਗਾ ਜੀ, ਹਰ ਰੋਜ਼ ਉੱਥੋਂ ਤੁਰਿਆ ਕਰਾਂਗੇ ਜੀ। ਡੋਰ ਟੂ ਡੋਰ ਅਸੀਂ ਘਰ ਘਰ ਜਾ ਕੇ ਜਿਹੜਾ ਲੋਕਾਂ ਨੂੰ ਬੇਨਤੀ ਕਰਾਂਗੇ, ਸਰਦਾਰ ਲਾਲਜੀਤ ਭੁੱਲਰ ਨੂੰ ਵੋਟਾਂ ਪਾਓ, ਵੱਧ ਤੋਂ ਵੱਧ ਵੋਟਾਂ ਪਾਈਏ। ਪਹਿਲੀ ਵਾਰ ਆਪਾਂ ਨੂੰ ਹਲਕੇ ਦੇ ਵਿੱਚ ਐਮਪੀ ਮਿਲਿਆ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਜੀ ਅਵਤਾਰ ਸਿੰਘ ਜੀ, ਬਲਾਕ ਪ੍ਰਧਾਨ ਜੀ। ਜੀ ਅਸੀਂ ਜੀ ਕੈਪਟਨ ਮੰਤਰੀ ਸਰਦਾਰ ਲਾਲਜੀਤ ਸਿੰਘ ਭੁੱਲਰ ਦੇ ਹੱਕ ਵਿੱਚ ਚੋਣ ਪ੍ਰਚਾਰ ਸ਼ੁਰੂ ਕਰਨ ਲੱਗੇ ਆ। ਰਾਣੇ ਸ਼ਾਹ ਦੇ ਗ੍ਰਹਿ ਵਿਖੇ ਅੱਜ ਮੀਟਿੰਗ ਕਰਕੇ ਇੱਥੋਂ ਅਸੀਂ ਪਿੰਡ ਨੂੰ ਰਵਾਨਾ ਹੋਣ ਲੱਗੇ ਆ ਜੀ। ਘਰ ਘਰ ਜਾ ਕੇ ਕੈਪਟਨ ਮੰਤਰੀ ਸਰਦਾਰ ਲਾਲਜੀਤ ਸਿੰਘ ਭੁੱਲਰ ਦੇ ਹੱਕ ਵਿੱਚ ਅੱਜ ਵੋਟ ਮੰਗਾਂਗੇ ਜੀ।
ਮੇਰਾ ਨਾਮ ਸਤਨਾਮ ਸਿੰਘ ਠੇਕੇਦਾਰ ਜੀ, ਪਿੰਡ ਸਭਰਾ।
ਕੀ ਕਹਿਣ ਕੀ ਕੀ ਕਹਿਣਾ ਚਾਹੋਗੇ?
ਵੇਖੋ ਜੀ, ਅਸੀਂ ਮਾਣਯੋਗ ਲਾਲਜੀਤ ਸਿੰਘ ਭੁੱਲਰ ਜੋ ਐਮਪੀ ਦੇ ਉਮੀਦਵਾਰ, ਉਹਨਾਂ ਦੇ ਹੱਕ 'ਚ ਡੋਰ ਟੂ ਡੋਰ ਪਿੰਡ ਦੀ ਸਮੁੱਚੀ ਟੀਮ, ਵਲੰਟੀਅਰ, ਆਗੂ ਸਾਰੇ ਇਕੱਠੇ ਹੋ ਕੇ ਇੱਕ ਮੰਚ ਤੇ ਇਕੱਠੇ ਹੋ ਕੇ ਜਿਹੜੀ ਆ ਉਹਨਾਂ ਦੀ ਵੋਟ ਦੀ ਅਪੀਲ ਕਰਨ ਚੱਲੇ ਹਾਂ ਘਰ ਘਰ, ਤੇ ਸਾਨੂੰ ਆਸ ਆ ਕਿ ਬਹੁਤ ਵੱਡੀ ਲੀਡ ਨਾਲ ਸਭਰਾ 'ਚੋਂ ਜਿੱਤਾਂਗੇ।
ਹਾਂ, ਮੈਂ ਜੀ ਸਰਪੰਚ ਸਰਦੂਲ ਸਿੰਘ, ਪਿੰਡ ਸਭਰਾ ਜੀ। ਅੱਜ ਅਸੀਂ ਆਮ ਪਾਰਟੀ ਦੇ ਸਾਰੇ ਹੀ ਸੀਨੀਅਰ ਤੇ ਸਾਰੇ ਵਰਕਰ ਸਾਹਿਬਾਨਾਂ ਨੂੰ ਨਾਲ ਲੈ ਕੇ ਪਿੰਡ 'ਚ ਡੋਰ ਟੂ ਡੋਰ, ਘਰ ਘਰ ਕੈਬਨਿਟ ਮੰਤਰੀ ਸਰਦਾਰ ਲਾਲਜੀਤ ਸਿੰਘ ਜੀ ਭੁੱਲਰ ਵਾਸਤੇ ਮੈਂਬਰ ਪਾਰਲੀਮੈਂਟ ਬਣਾਉਣ ਵਾਸਤੇ ਘਰ ਘਰ ਵੋਟਾਂ ਲਈ ਬੇਨਤੀ ਕਰਾਂਗੇ, ਤੇ ਮੈਨੂੰ ਆਸ ਹੈ ਕਿ ਸਾਰਾ ਨਗਰ ਸਾਡੇ ਨਾਲ ਵੱਧ ਤੋਂ ਵੱਧ ਸਹਿਯੋਗ ਦੇਵੇਗਾ ਤੇ ਅਸੀਂ ਚੰਗੀ ਲੀਡ ਨਾਲ ਇਸ ਪਿੰਡ ਚੋਂ ਜਿੱਤ ਪ੍ਰਾਪਤ ਕਰਕੇ ਦੇਵਾਂਗੇ।
ਮੇਰਾ ਨਾਂ ਜੀ ਲਵਪ੍ਰੀਤ ਸਿੰਘ।
ਕੀ ਕਹਿਣਾ ਚਾਹੋਗੇ?
ਅੱਜ ਲੋਕ ਸਭਾ ਹਲਕਾ ਖਡੂਰ ਸਾਹਿਬ ਦੇ ਉਮੀਦਵਾਰ ਸਰਦਾਰ ਲਾਲਜੀਤ ਸਿੰਘ ਭੁੱਲਰ, ਉਹਨਾਂ ਦੇ ਹੱਕ ਦੇ ਵਿੱਚ ਵੋਟਾਂ ਮੰਗਣ ਲਈ ਅਸੀਂ ਪਿੰਡ ਸਭਰਾ ਦੀ ਸਮੁੱਚੀ ਆਮ ਆਦਮੀ ਪਾਰਟੀ ਦੀ ਜਿਹੜੀ ਟੀਮ ਹੈ, ਰਣਜੀਤ ਸਿੰਘ ਰਾਣੇ ਵੀਰ ਦੇ ਘਰੋਂ ਇਕੱਤਰ ਹੋ ਕੇ ਤੁਰੀ ਆ। ਜਿੰਨੇ ਸਾਡੇ ਵਲੰਟੀਅਰ ਆਗੂ ਸਾਹਿਬਾਨ ਨੇ, ਅੱਜ ਅਸੀਂ ਘਰ ਘਰ ਜਾ ਕੇ ਪਿੰਡ ਸਭਰਾ ਦੇ ਹਰੇਕ ਘਰ ਦਾ ਦਰਵਾਜ਼ਾ ਖੜਕਾਵਾਂਗੇ। ਲੋਕਾਂ ਦੇ ਵਿੱਚ ਭਾਰੀ ਉਤਸ਼ਾਹ ਵਾ ਅ, ਕੈਬਨਿਟ ਮਿਨਿਸਟਰ ਸਰਦਾਰ ਲਾਲਜੀਤ ਸਿੰਘ ਭੁੱਲਰ ਨੂੰ ਐਮਪੀ ਬਣਾਉਣ ਦੇ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰਾ ਨਾਮ ਰਣਜੀਤ ਸਿੰਘ ਰਾਣਾ ਜੀ।
ਅੱਜ ਤੁਹਾਡੇ ਗ੍ਰਹਿ ਵਿਖੇ ਜਿਹੜੇ ਇੱਥੇ ਆਮ ਪਾਰਟੀ ਦੇ ਜਿਹੜੇ ਸੀਨੀਅਰ ਆਗੂ ਇਕੱਠੇ ਹੋ ਕੇ ਕਿੱਥੇ ਨੂੰ ਰਵਾਨਾ ਹੋਣ ਲੱਗੇ, ਕੀ ਕਹਿਣਾ ਚਾਹੋਗੇ?
ਅਸੀਂ ਅੱਜ ਲਾਲਜੀਤ ਭੁੱਲਰ ਦੇ ਹੱਕ ਵਿੱਚ ਡੋਰ ਟੂ ਡੋਰ ਕਰ ਰਹੇ ਹਾਂ। ਸਾਰੇ ਵੀਰਾਂ ਦਾ ਇੱਥੇ ਪਹੁੰਚੇ ਤੇ ਮੇਰੇ ਘਰ ਇਹਨਾਂ ਦਾ ਸਵਾਗਤ ਕਰਦਾ, ਬਹੁਤ ਇਹਨਾਂ ਦੀ ਮਿਹਰਬਾਨੀ। ਅਸੀਂ ਅੱਜ ਪਿੰਡ 'ਚ ਡੋਰ ਟੂ ਡੋਰ ਸਾਰੇ ਕਰਾਂਗੇ, ਲਾਲਜੀਤ ਭੁੱਲਰ ਦੇ ਹੱਕ ਲਈ ਵੋਟਾਂ ਮੰਗਾਂਗੇ।